ਪਿਛਲੇ ਕਈ ਸਾਲਾਂ ਤੋਂ ਥੋੜਾ ਜਿਹਾ ਤੁੰਦਲਾ ਹੋ ਗਿਆ ਸੀ ਚਮਕ ਤੁੰਦਲੀ ਹੋ ਗਈ ਸੀ ਮੂਰੇ ਲੱਗੇ ਹੋਏ ਸੀ ਜਿਹੜੇ ਉਹਨਾਂ ਨੇ ਨਾ ਤਾਂ ਖੇਡਾਂ ਵੱਲ ਧਿਆਨ ਦਿੱਤਾ ਨਾ ਕਿਸਾਨਾਂ ਵੱਲ ਧਿਆਨ ਦਿੱਤਾ ਨਾ ਮੁਲਾਜ਼ਮਾਂ ਵੱਲ ਧਿਆਨ ਦਿੱਤਾ ਨਾ ਨੌਕਰੀਆਂ ਦੇਣ ਵੱਲ ਧਿਆਨ ਦਿੱਤਾ ਨਾ ਕਾਲਜ ਬਣਾਉਣ ਵੱਲ ਜਾਂ ਯੂਨੀਵਰਸਿਟੀਆਂ ਬਣਾਉਣ ਵੱਲ ਧਿਆਨ ਦਿੱਤਾ ਉਹਨਾਂ ਨੇ ਸਿਰਫ ਆਪਣੇ ਆਪ ਤੇ ਧਿਆਨ ਦਿੱਤਾ ਆਪਣੇ ਪਰਿਵਾਰਾਂ ਵੱਲ ਹੀ ਧਿਆਨ ਦਿੱਤਾ ਮੈਂ ਤਾਂ ਮੈਨੂੰ ਕਈ ਵਾਰ ਪੱਤਰਕਾਰ ਕਹਿੰਦੇ ਨੇ ਤੁਸੀਂ ਪਰਿਵਾਰ ਨੂੰ ਟਾਈਮ ਕਿੰਨਾ ਕੁ ਦਿੰਦੇ ਹੋ ਜੀ ਮੈਂ ਹੀ ਮੇ ਪਰਿਵਾਰ ਦੇ ਨਾਲ ਹੀ ਰਹਿਣਾ ਕਹਿੰਦੇ ਨੇ ਜੀ ਤਿੰਨ ਤਿੰਨ ਚਾਰ ਚਾਰ ਦਾ ਪ੍ਰੋਗਰਾਮ ਹੁੰਦੇ ਆ ਪਰ ਸੋ ਤੁਸੀਂ ਦਿੱਲੀ ਫਿਰਦੇ ਸੀ ਕੱਲ ਤੁਸੀਂ ਪਠਾਨਕੋਟ ਫਿਰਦੇ ਸੀ ਪਰਵਾਰ ਨੂੰ ਟਾਈਮ ਕਦੋਂ ਦਿੰਦੇ ਹੋ ਮੈਂ ਕਹਿੰਦਾ ਪਰਵਾਰ ਤੇ ਹੀ ਰਹਿਣਾ ਕਹਿੰਦੇ ਨਹੀਂ ਅਸੀਂ ਤਾਂ ਕਵਰ ਕਰ ਦਿਆ ਤੁਹਾਨੂੰ মিডিਆ ਰਹੀਂ ਸਾਡੇ ਕੋਲ ਸ਼ਡਿਊਲ ਆ ਜਾਂਦਾ ਸਾਰਾ ਕਿ ਮੁੱਖ ਮੰਤਰੀ ਕਿੱਥੇ ਜਾਊਗਾ ਮੈਂ ਕੀ ਕੀ ਹੈ ਕਹਿੰਦੇ ਕੱਲ ਨੂੰ ਤੁਸੀਂ ਉੱਥੇ ਜਾ ਰਹੇ ਹੋ ਪਰਸੋਂ ਤੁਸੀਂ ਉੱਥੇ ਜਾ ਰਹੇ ਹੋ ਪਰਵਾਰ ਨੂੰ ਟਾਈਮ ਕਦੋਂ ਦਿੰਦੇ ਹੋ ਮੈਂ ਕਹਿੰਦਾ ਜੀ ਤੁਸੀਂ ਥੋੜਾ ਜਿਹਾ ਥੋੜਾ ਜਹਾ ਮਤਲਬ ਗਵਰਨਰ ਸੋਚੋ ਇਹਨੂੰ ਪੰਜਾਬ ਨੂੰ ਮੈਂ ਆਪਣਾ ਪਰਿਵਾਰ ਮੰਨਦਾ ਮੈਂ ਰੋਜ਼ ਪਰਿਵਾਰ ਜੀ ਹਾਂ ਆ ਵੀ ਮੇਰਾ ਪਰਿਵਾਰ ਦਾ ਹਿੱਸਾ ਹੈ ਮੈਂ ਅੱਜ ਫੇਰ ਪਰਿਵਾਰ ਚਾ ਮੈਂ ਕੱਲ ਐਨ ਆਰ ਆਈ ਪਰਿਵਾਰਾਂ ਨਾਲ ਸੀਗਾ ਉਹ ਵੀ ਆਪਣੀ ਨੇ ਉਹ ਇੱਥੋਂ ਵਤਨ ਤੋਂ ਸਿਸਟਮ ਤੋਂ ਦੂਹੀ ਹੋ ਕੇ ਉੱਥੇ ਚਲੇ ਗਏ ਕਾਮਯਾਬ ਹੋ ਗਏ ਪਰ ਦਿਲ ਥੋੜੀ ਲੱਗਦਾ ਉੱਥੇ ਕੁੜੀ ਜਿੰਨੇ ਮਰਜ਼ੀ ਵੱਡੇ ਘਰ ਚ ਵਿਆਹੀ ਜਾਵੇ ਪਰ ਉਹਦੀ ਇੱਕੋ ਇੱਕ ਤਮੰਨਾ ਰਹਿੰਦੀ ਸਾਰੀ ਉਮਰ ਕਿ ਮੇਰੇ ਪੇਕਿਆਂ ਵੱਲੋਂ ਠੰਡੀ ਹਵਾਵਾਂ ਦੇ ਬੁੱਲਿਆ ਆਉਣ ਤੁਸੀਂ ਜਿੱਥੇ ਮਰਜ਼ੀ ਖੇਡਣ ਜਾਓ ਜਦੋਂ ਸਵੇਰੇ ਉੱਠਦੇ ਹੋਵੋਗੇ ਆਪਣੇ ਲੈਪਟਾਪ ਤੇ ਜਾਂ ਆਈਪੈਡ ਤੇ ਜਾਂ ਮੋਬਾਈਲ ਤੇ ਚੈੱਕ ਕਰਦੇ ਹੋਵਗੇ ਪੰਜਾਬ ਦੀਆਂ ਖਬਰਾਂ ਕਿ ਸਾਰਾ ਸੁੱਖ-ਸਾਂਦ ਸੋ ਤੁਹਾਨੂੰ ਸੰਭਾਲਣਾ ਤੁਹਾਨੂੰ ਇਨਾਮ ਦੇਣਾ ਤੁਹਾਨੂੰ ਸਨਮਾਨਿਤ ਕਰਨਾ ਤੁਹਾਡੀ ਇੱਜ਼ਤ ਵਧਾਉਣਾ ਸਾਡਾ ਫਰਜ਼ ਹੈ ਇਹਦੇ ਨਾਲ ਸਾਡੀ ਵੀ ਇੱਜ਼ਤ ਵੱਧਦੀ ਹੈ ਮੈਂ ਪਾਰਲੀਮੈਂਟ 'ਚ ਬੋਲਿਆ ਸੀ ਭਾਰਤ ਰਤਨ ਬਾਰੇ 어ਵਾਰਡ ਵਾਲੇ ਕਿ ਭਾਰਤ ਰਤਨ ਤੁਸੀਂ ਉਸ ਬੰਦੇ ਨੂੰ ਦਿਓ ਜਿਹਦੇ ਨਾਲ ਭਾਰਤ ਰਤਨ ਦਾ ਵੀ ਗਰਮਾਬਾਦ ਹੈ ਜੇ ਸ਼ਹੀਦ ਭਗਤ ਸਿੰਘ ਕਰਤਾਰ ਸਿੰਘ ਸਰਾਭਾ ਜਾਂ ਜਾਂ ਫਿਰ ਸਾਡੇ ਜਿਹੜੇ ਹੋਰ ਸ਼ਹੀਦ ਨੇ ਜੇ ਉਹਨਾਂ ਨੂੰ ਤੁਸੀਂ ਭਾ ਉਦਮ ਸਿੰਘ ਸ਼ੀਰੋਦਮ ਸਿੰਘ ਜੇ ਉਹਨਾਂ ਨੂੰ ਭਾਰਤ ਰਤਨ ਦੇ ਦੋਗੇ ਇਹਦੇ ਨਾਲ ਭਾਰਤ ਰਤਨ ਦੀ ਜ਼ਰਬਦੂਗੀ ਕਿ ਹਾਂ ਯਾਰ ਵਾਕਈ ਇਹ ਰਤਨ ਸੀ ਭਾਰਤ ਦੇ ਜੇ ਨਹੀਂ ਵੀ ਦੇਣਗੇ ਸਾਡ ਇੱਜ਼ਤ ਘਟਣ ਨਹੀਂ ਲੱਗੀ ਸਾਡੇ ਦਿਲ ਚ ਭਗਤ ਸਿੰਘ ਹੋਰਾਂ ਦੀ ਜਾਂ ਸਾਡੇ ਸ਼ਹੀਦਾਂ ਦੀ ਪਰ ਇਹ ਵੀ ਭਾਤ ਰਤਨ ਦੀ ਗਰਮਾਹਟ ਸਕਦੀ ਹੈ ਸੋ ਅਸੀਂ ਅੱਜ ਤੁਹਾਨੂੰ ਡੀਐਸਪੀ ਲਾ ਕੇ ਅਸੀਂ ਆਪਣੇ ਆਪ ਨੂੰ ਮਾਣ ਮਹਿਸੂਸ ਕਰ ਰਹੇ ਹਾਂ ਤੁਹਾਨੂੰ ਤਾਂ ਮਾਣ ਮਹਿਸੂਸ ਹੋਊਗਾ ਕਿ ਸਾਡੀ ਗਵਰਨਮੈਂਟ ਨੇ ਸਾਨੂੰ ਆ ਕੁਝ ਦਿੱਤਾ ਹੈ ਪਰ ਸਾਨੂੰ ਖੁਸ਼ੀ ਹੋ ਰਹੀ ਹੈ ਕਿ ਅਸੀਂ ਆਪਣੇ ਪੰਜਾਬ ਦੇ ਜਿਹੜੇ ਹੀਰੇ ਨੇ ਅਸੀਂ ਉਹਨਾਂ ਦੀ ਚਮਕ ਕਿਸੇ ਲੈਵਲ ਤੇ ਫਿੱਕੀ ਨਹੀਂ ਪੈਣ ਦੇਣੀ ਰੀਸੈਂਟਲੀ ਸਪੋਰਟਸ ਪਾਲਿਸੀ ਬਣੀ ਹੈ 15-15 ਲੱਖ ਰੁਪਏ 올림픽 ਦੀ ਤਿਆਰੀ ਤੋਂ ਪਹਿਲਾਂ ਦੇ ਬਾਅਦ ਤਾਂ ਕੋਈ ਵੀ ਦੇ ਦਿੰਦਾ ਜੀ ਜਦੋਂ ਤੁਸੀਂ ਕੁਝ ਕਰਿਆ ਹੈ ਬਾਅਦ ਸਾਨੂੰ ਤੁਹਾਨੂੰ ਰੋਜ਼ ਆਉਂਦੇ ਫਲਾਨੇ ਟੂਰਨਾਮੈਂਟ ਤੇ ਆ ਜੀ ਸਨਮਾਨਿਤ ਕਰਨਾ ਪਹਿਲਾਂ ਤਿਆਰੀ ਕਰਨ ਵਾਸਤੇ ਲਈ ਹੈ ਨਾ ਉਹ ਗੱਦੇ ਤਾਂ ਹੋਣ ਨਾ ਜਿੱਥੇ ਕੁਸ਼ਤੀ ਹੁੰਦੀ ਹੈ ਮਿੱਟੀ 'ਚ ਪ੍ਰੈਕਟਿਸ ਕਰੀ ਜਾਂਦੇ ਆ ਜਾ ਕੇ ਉੱਥੇ ਗੱਦੇ ਹੁੰਦੇ ਨੇ ਗ੍ਰਿਪ ਵੀ ਨਹੀਂ ਬਣਦੀ ਉਹ ਐਸਟੋਟਰਫ ਤਾਂ ਹੋਵੇ ਨਾ ਜਿਹੜੀ ਤੇ ਖੇਡਿਆ ਜਾ ਰਿਹਾ ਹੈ ਅੱਜਕੱਲ ਇੱਥੇ ਆਪਾਂ ਗ੍ਰੀਨ ਕਲਰ ਦੀ ਐਸਟੋਟਰਫ ਤੇ ਖੇਡੀ ਜਾਂਦੇ ਆ ਉੱਥੇ ਬਲੂ ਹੁੰਦੀ ਉਹ ਜ਼ਿਆਦਾ ਫਾਸਟ ਹੈ ਸਪ੍ਰੈਕਟਿਸ ਹੀ ਨਹੀਂ ਹੁੰਦੀ ਪਤਾ ਨਹੀਂ ਲੱਗਦਾ ਕੀ ਹੋ ਗਿਆ ਇੱਥੇ ਉਹ ਹੋ ਸਾਡੇ ਕੋਲੇ ਜੈਵਲਨ ਹੋਵੇ ਜਿਹੜੀ ੁੱਟੀ ਜਾਂਦੀ ਹੈ ਉਹ ਗੋਲੇ ਹੋਣ ਉਸ ਕਿਸਮ ਦਾ ਮਾਹੌਲ ਇਨਫਲੈਕਸ਼ਨ ਸਾਡੇ ਕੋਲ ਹੋਵੇ ਸੋ ਤਾਂ ਕਰਕੇ ਅਸੀਂ ਪਹਿਲੇ ਹੀ ਪੈਸੇ ਦੇਣ ਲੱਗੇ ਕਿ ਬਾਅਦ ਦਾ ਦੇਣੀ ਦੇਣ ਨੇ ਪਹਿਲਾਂ ਤਿਆਰੀ ਕਰਨ ਵਾਸਤੇ ਲਈ ਸੋ ਅੱਜ 11 ਫਿਰ 11 ਔਰ ਆਲਮੋਸਟ ਸਾਰੇ ਪਲੇਇੰਗ 11 ਜੀ ਹੋਂ ਤੁਸੀਂ ਆਪਣੇ ਆਪਣੇ ਫੀਲਡ ਦੇ ਵਿੱਚ ਸੋ ਅੱਜ ਇੱਕ ਪਲੇਇੰਗ 11 ਨੂੰ ਮੈਂ ਸਨਮਾਨਿਤ ਕਰ ਰਿਹਾ ਮੈਨੂੰ ਬੜੀ ਖੁਸ਼ੀ ਹੈ ਮੈਂ ਖੁਦ ਸਪੋਰਟਸ ਲਵਰ ਹਾਂ ਤੇ ਜਿਹਦੇ ਵਿੱਚੋਂ 7 ਡੀਐਸਪੀ ਤੇ 4 ਪੀਸੀਐਸ ਦੇ ਵਿੱਚ ਤੁਸੀਂ ਆਏ ਹੋ ਪਹਿਲੀ ਵਾਰ ਜਿਸ ਤਰ੍ਹਾਂ ਰੁਪਿੰਦਰ ਨੇ ਕਿਹਾ ਪੀਸੀਐਸ ਦੇ ਵਿੱਚ ਆਏ ਹੋ ਜਿੱਤ ਅਸੀਂ ਵੇਟ ਵੀ ਕਰ ਲਾਂਗੇ ਤੁਹਾਡੀ ਪੜ੍ਹਾਈ ਦੀ ਅਸੀਂ ਤੁਹਾਡੀ ਡਿਗਰੀ ਦੀ ਵੇਟ ਕਰ ਲਾਂਗੇ ਕਿ ਤੁਸੀਂ ਉਹ ਪੂਰੀ ਕਰ ਲਓ ਤਾਂ ਮੈਂ ਚਾਹੁੰਨਾ ਕਿ ਤੁਹਾਨੂੰ ਜਿਸ ਵੇਲੇ ਤੁਸੀਂ ਜਿੱਤ ਕੇ ਆਏ ਹੋ ਹੋ ਸਕਦਾ ਉਸ ਵੇਲੇ ਤੁਸੀਂ ਬਹੁਤ ਜ਼ਿਆਦਾ ਸਪੋਰਟਸ ਵੱਲ ਧਿਆਨ ਹੋਵੇ ਤਾਂ ਪੜ੍ਹਾਈ ਦੀ ਡਿਗਰੀ ਜਿਹੜੀ ਆ ਉਹ ਪ੍ਰੋਪਰ ਨਾ ਹੋਈ ਹੋਵੇ ਦੁਬਾਰਾ ਕਰ ਲਓ ਅੱਜ ਕੱਲ ਤਾਂ ਕੋਈ ਪੜਨ ਦਾ ਕੋਈ ਉਮਰ ਏਜ 바ਰ ਨਹੀਂ ਹੈ ਕੁਝ ਤਾਂ ਕਰ ਤਾਂ ਕਰਕੇ ਜੌਬ ਉਹ ਮਿਲੇ ਜਿੱਥੇ ਤੁਸੀਂ ਸਨਮਾਨਤ ਮਹਿਸੂਸ ਕਰੋ ਮੈਂਟਲੀ ਤੌਰ ਤੇ ਨਾ ਹੋਵਾਂ ਕਿ ਯਾਰ ਐਡੇ ਵੱਡੇ ਅਸੀਂ ਪਲੇਅਰ ਰਹੇ ਹਾਂ ਸਾਨੂੰ ਇੱਥੇ ਲਾਇਆ ਹੋਇਆ ਯਾਰ ਕੋਈ ਵੀ ਘੰਟੀ ਮਾਰ ਕੇ ਕਹਿੰਦਾ ਓਏ ਇੱਧਰ ਜਾ ਓਏ ਉੱਧਰ ਜਾ ਉਹ ਨਹੀਂ ਚਾਹੀਦਾ ਪਲੇਅਰ ਨੂੰ ਬੰਦਾ ਮਾਨ ਸਨਮਾਨ ਮਿਲੂਗਾ ਔਰ 100% ਨੌਕਰੀ ਦੀ ਗਾਰੰਟੀ ਮੈਂ ਦਿੰਨਾ ਤੁਹਾਨੂੰ ਚਾਹੇ ਨੈਸ਼ਨਲ ਚੋ ਜਿੱਤ ਕੇ ਆਓ ਚਾਹੇ ਕਾਮਨਵੈਲਥ ਚਾਹੇ ਏਸ਼ੀਅਨ ਚਾਹੇ 올림픽 ਨੌਕਰੀ ਮਿਲਣੀ ਹੀ ਮਿਲਣੀ ਹੈ ਨੌਕਰੀ ਕਿੱਥੇ ਮਿਲਣੀ ਹੈ ਇਹ ਵੀ ਤੁਸੀਂ ਡਿਸਾਈਡ ਕਰਨਾ ਤੁਹਾਨੂੰ ਸਪੋਰਟਸ ਡਾਇਰੈਕਟਰ ਵੀ ਲਾਵਾਂਗੇ ਤਾਨੂੰ ਡਿਸਟ੍ਰਿਕਟ ਸਪੋਰਟਸ ਅਫਸਰ ਵੀ ਲਾਵਾਂਗੇ ਤੁਹਾਨੂੰ ਹੈੱਡ ਕੋਚ ਵੀ ਲਾਵਾਂਗੇ ਇਹ ਨਹੀਂ ਹੈਗਾ ਕਿ ਤੁਹਾਨੂੰ ਅਸੀਂ ਸਰਮਾਨਤ ਕਰਕੇ ਨੌਕਰੀ ਦੇ ਕੇ ਚਲੋ ਜੀ ਤੁਹਾਨੂੰ ਤੱਕ ਉਧਰ ਭੇਜ ਦਈਏ ਨਾ ਕੇ ਲਾਉਣ ਕਿ ਅਸੀਂ ਤੁਹਾਡੇ ਤੋਂ ਚਾਹੁੰਦੇ ਹਾਂ ਕਿ ਤੁਸੀਂ ਜਿੱਥੇ-ਜਿੱਥੇ ਵੀ ਹੋ ਸਕਦਾ ਹੈ ਹਾਕੀ ਵਾਸਤੇ ਨਵੇਂ ਪੀੜੀ ਨੂੰ ਕੋਚਿੰਗ ਕਰੋ ਨਵੀਂ ਟੀਮ ਤਿਆਰ ਕਰਕੇ ਦਿਓ ਇੱਕ ਇੱਕ ਜਣਾ ਜੇ ਦੋ ਦੋ ਤਿੰਨ ਤਿੰਨ ਪਲੇਅਰ ਵੀ ਦੇ ਦੇਗਾ ਉਹ ਚੋ ਜੇ ਕਿਤੇ 7-8 ਹੋਰ ਨਿਕਲ ਆਏ ਨੈਸ਼ਨਲ ਵਾਸਤੇ ਬੈਂਚ ਸੈਂਟ ਬਣ ਗਈ ਤਾਂ ਇਹ ਆਪਣੀ ਪ੍ਰਾਪਤੀ ਹੋਊਗੀ ਤੁਹਾਨੂੰ ਛੁੱਟੀਆਂ ਲੈਣੀਆਂ ਹੋਣਗੀਆਂ ਜਾਂ ਕਿਤੇ ਅਸੀਂ ਦੇਵਾਂਗੇ ਅਸੀਂ ਤੁਹਾਨੂੰ ਕੋਈ ਉੱਥੇ ਮਤਲਬ ਨਾਕੇ ਲਾਉਣ ਵਾਸਤੇ ਜਾਂ ਕਿਸੇ ਦੇ ਮਗਰ ਗੱਡੀਆਂ ਭਜਾਉਣ ਵਾਸਤੇ ਮੇਨ ਡਿਊਟੀ ਲਈ ਅਸੀਂ ਡਿਊਟੀ ਤੁਹਾਡੀ ਸਪੋਰਟਸ ਨਾਲ ਸੰਬੰਧਿਤ ਹੀ ਲਾਵਾਂਗੇ ਮੇਰੇ ਪਹਿਲੇ ਦਿਨੋਂ ਇਹ ਸੋਚ ਹੈ ਕਿ ਪਲੇਅਰਾਂ ਨੂੰ ਜੇ ਤੁਸੀਂ ਹਮਾਂਤ ਕਰਨ ਤਾਂ ਘਟੂ ਘਟ ਉਸ ਪਲੇਅਰ ਤੋਂ ਇੰਨੀ ਕੁ ਉਮੀਦ ਕਰੀਏ ਕਿ ਕੋਈ ਕੋਈ ਨਾ ਕੋਈ ਤੇਜਿੰਦਰ ਆਪਣੇ ਫੀਲਡ ਦਾ ਦੇ ਦੇ ਸਾਨੂੰ ਪੰਜ-ਸੱਤ ਬੱਚੇ ਨੈਸ਼ਨਲ ਵਾਸਤੇ ਇਹਨੂੰ ਕੀ ਚਾਹੀਦਾ ਹੈ ਅਕੈਡਮੀ ਬਣਾਉਣੀ ਹੈ ਅਕੈਡਮੀ ਬਣਾ ਦਾਂਗੇ ਕਿੱਥੇ ਕੋਈ ਕੋਚ ਕੋਚਿੰਗ ਕਰਨੀ ਚਾਹੁੰਦਾ ਹੈ ਸਿਕਸ ਸਾਈਡ ਲਾਉਣਾ ਸਿਕਸ ਸਾਈਡ ਕਰ ਦਾਂਗੇ ਹੁਣੇ ਸੰਗਰੂਰ ਲਾ ਕੇ ਆਏ ਹਾਂ ਅਸੀਂ ਸਿਕਸ ਸਾਈਡ ਵੇਟ ਲਿਫਟਿੰਗ ਦਾ ਇੰਟਰਨੈਸ਼ਨਲ 올림픽 ਲੈਵਲ ਦਾ ਅਸੀਂ ਉੱਥੇ ਸੈਂਟਰ ਬਣਾਇਆ ਜੋ ਗੱਦੇ ਜੋ ਵੇਟ ਉੱਥੇ ਵਰਤੇ ਜਾਂਦੇ ਨੇ ਉਹੀ ਸੇਮ ਗ੍ਰਿਪ ਇੱਥੇ ਅਸੀਂ ਕੀਤੀ ਸੋ ਸਪੋਰਟਸ ਨਰਸਰੀਜ਼ ਅਨਾਉਂਸ ਕਰਤੀਆਂ ਅਗਲੇ ਬਜਟ ਚ ਸਪੋਰਟਸ ਦਾ ਬਜਟ ਜਿਹੜਾ ਕਾਫੀ ਵੱਡਾ ਬਜਟ ਰੱਖਾਂਗੇ ਸਪੋਰਟਸ ਦਾ ਬਜਟ ਕਿਉਂਕਿ ਇਹ ਚ ਇਕੱਲਾ ਸਪੋਰਟਸ ਨਹੀਂ ਹੈਗਾ ਇਹ ਚ ਸਮਝ ਲਓ ਐਂਟੀ ਡਰੱਗ ਪੈਸੇ ਵੀ ਉਹ ਵੀ ਉਹ ਵੀ ਬਜਟ ਦੇ ਵਿੱਚ ਜੋੜਿਆ ਕਿਉਂਕਿ ਤੁਸੀਂ ਖੇਡਣ ਲੱਗੋਗੇ ਤੁਹਾਨੂੰ ਦੇਖ ਕੇ ਹੋਰ ਮੌ ਲੱਖਾਂ ਮੁੰਡੇ ਖੇਡਣਗੇ ਡਰੱਗ ਤੋਂ ਬਚਣਗੇ ਜਿਹੜਾ ਪੈਸਾ ਐਂਟੀ ਡਰੱਗ ਤੇ ਲਾਉਨੇ ਆ ਉਹ ਸਪੋਰਟਸ 'ਲਾ ਦਨੇ ਆ ਤਾਂ ਕਿ ਉਹ ਇਧਰ ਜਾਣ ਹੀ ਨਾ ਬੱਚੇ ਸੁਚੇਤ ਕਰਕੇ ਸਾਡੀ ਇਹ ਸੋਚ ਹੈ ਕਿ ਪੰਜਾਬ ਨੂੰ ਪੰਜਾਬ ਬਣਾਉਣਾ ਔਰ ਖਾਸ ਤੌਰ ਤੇ ਨੌਜਵਾਨ ਜਿਹੜੇ ਸਾਡੇ ਨੇ ਇੱਕ ਪੰਜਾਬੀ ਦੀ ਹਕਾवट ਹੈ ਵੇਲਾਮਨ ਸ਼ੈਤਾਨੀ ਦਾ ਕਰ ਜੇ ਤੁਸੀਂ ਵੇਲੇ ਹੋ ਕੋਈ ਕੋਈ ਕੰਮ ਕਰ ਹੈ ਨਹੀਂ ਡਿਗਰੀਆਂ ਹੈਗੀਆਂ ਨੇ ਕੰਮ ਮਿਲਿਆ ਨਹੀਂ ਜਾਂ ਕੋਈ ਸਪਾਰਸਨ ਲੈ ਗਿਆ ਪਹਿਲਾਂ ਕੋਈ ਐਮਐਲਏ ਨੂੰ ਜਾਣਦਾ ਸੀ ਜਾਂ ਕੋਈ ਪੈਸੇ ਨਾਲ ਲੈ ਗਿਆ ਪਰ ਆਲੇ ਦੁਆਲੇ ਬੁਰੀ ਸੰਗਤ ਵਾਲੇ ਬਹੁਤ ਨੇ ਇਹ ਕਹਿਣ ਵਾਲੇ ਚਲ ਕੁਝ ਨਹੀਂ ਹੁੰਦਾ ਤੂੰ ਆ ਥੋੜਾ ਜਿਹਾ ਤੂੰ ਆ ਲਾ ਕੇ ਦੇਖ ਲੈ ਇੱਕ ਵਾਰੀ ਥੋੜਾ ਜਿਹਾ ਕੁਝ ਨਹੀਂ ਹੁੰਦਾ ਮਸਤ ਹੋ ਜਾਏਗਾ ਥੋੜਾ ਜਿਹਾ ਉਹ ਜਿਹੜਾ ਚੀਜ਼ ਐ ਬਹੁਤ ਖਤਰਨਾਕ ਐ ਅਸੀਂ ਉੱਥੋਂ ਵਿਚਾਰਕ ਬਚਾਉਣਾ ਚਾਹੁੰਦੇ ਆ ਅਸੀਂ ਨੌਜਵਾਨਾਂ ਨੂੰ ਨੌਕਰੀਆਂ ਮੰਗਣ ਵਾਲੇ ਨਹੀਂ ਨੌਕਰੀਆਂ ਵੰਡਣ ਵਾਲੇ ਬਣਾਉਣਾ ਚਾਹੁੰਦੇ ਆ ਵੀ ਉਹਨਾਂ ਨੂੰ ਕੰਮ ਦੇ ਦਈਏ ਫਿਰ ਉਹ ਨਹੀਂ ਇਧਰ ਉਧਰ ਜਾਣਗੇ ਪੁਲਿਸ ਦੇ ਵਿੱਚ ਭਰਤੀ ਦਾ ਹਰ ਸਾਲ ਅਸੀਂ ਅਨਾਉਂਸ ਕਰਤਾ ਪਹਿਲਾਂ 4 ਸਾਲਾਂ ਬਾਅਦ ਹੁੰਦਾ ਸੀ ਕਿ ਜੇ 8000 ਪੁਲਿਸ ਭਰਤੀ ਕਰਨੇ ਦੱਸਦੇ ਵੀ 2 ਮਹੀਨੇ ਪਹਿਲਾਂ ਹੀ ਸੀ ਨੌਜਵਾਨ ਮੁੰਡੇ ਕਹਿੰਦੇ ਯਾਰ ਥੋੜਾ ਜਿਹਾ ਪਹਿਲਾਂ ਦੱਸ ਦਿੰਦੇ ਤਾਂ ਯਾਰ ਥੋੜਾ ਗਰਾਊਂਡ ਜਾ ਕੇ ਐਕਸਰਸਾਈਜ਼ ਕਰ ਲੈਂਦੇ ਪ੍ਰੈਕਟਿਸ ਕਰ ਲੈਂਦੇ ਤਿਆਰੀ ਕਰ ਲੈਂਦੇ ਅਸੀਂ ਹੁਣ ਕੀ ਹੈ ਸਾਲ ਅਗਲੇ 3 ਸਾਲ ਦਾ ਬਣਾਤਾ ਜਨਵਰੀ ਚ ਨੋਟੀਫਿਕੇਸ਼ਨ ਜਾਰੀ ਹੋਊਗੀ ਮਈ ਜੂਨ ਚ ਪੇਪਰ ਹੋਊਗਾ ਲਿਖਤੀ ਜੁਲਾਈ ਅਗਸਟ ਚ ਰਿਜ਼ਲਟ ਆ ਜਾਊਗਾ ਅਕਤੂਬਰ ਚ ਫਿਜ਼ੀਕਲ ਟੈਸਟ ਹੋਊਗਾ ਨਵੰਬਰ ਚ ਰਿਜ਼ਲਟ ਆ ਜਾਊਗਾ ਹਰ ਸਾਲ ਦਸੰਬਰ ਚ 2200 ਤੋਂ 2300 ਹਰ ਬਕਵਾਕ 1600 ਸਿਪਾਈ ਪੈਸਾ ਬੈਂਸਪੈਕਟਰ ਇਨਸਪੈਕਟਰ ਹਰ ਸਾਲ ਭਰਤੀ ਹੋਣਗੇ ਤਾਂ ਕਿ ਬੱਚੇ ਤਿਆਰੀ ਕਰ ਤਿਆਰੀ ਕਰਨ ਜੇ ਇੱਕ ਅਟੈਂਪਟ ਨਹੀਂ ਆਏ ਅਗਲੀ ਡੈਂਪਟ ਚ ਦੇਖ ਲਓ ਤੇ ਗਰਾਊਂਡ ਚ ਜਾਓਗੇ ਸਰੀਰ ਨਾਲ ਪਿਆਰ ਹੋਊਗਾ ਡਰੱਗ ਤੋਂ ਬਚੋਗੇ ਇਧਰ ਉਧਰ ਬੁਰੀ ਸੰਗਤ ਤੋਂ ਬਚੋਗੇ ਸੋ ਮੇਰਾ ਇਹ ਮਕਸਦ ਹੈ ਮੇਰਾ ਕੋਈ ਮਕਸਦ ਨਹੀਂ ਕਿ ਮੈਂ ਨੌਜਵਾਨਾਂ ਨੂੰ ਪਹਿਲਾਂ ਟਰੈਵਲ ਏਜੰਟਾ ਜਿਹੜੇ ਨੇ ਉਹਨਾਂ ਤੋਂ ਲੁੱਟੀ ਜਾਣ ਫਿਰ ਉੱਥੇ ਜਾ ਕੇ ਜਿਹੜਾ ਸੌਖਾ ਜੀ ਆ ਤਾਂ ਆਪਾਂ ਦੇਖਦੇ ਆ ਕੈਨੇਡਾ ਦੀਆਂ ਖਬਰਾਂ ਪੜ੍ਹ ਲਓ ਬੀਰਜਗਰੀ ਫਾਈਲ ਦੀ ਉੱਥੇ ਉੱਥੇ ਮਹਿੰਗਾਈ ਇੰਨੀ ਹੋ ਗਈ ਕਿ ਜੋਣਾ ਤੋਂ ਭਰ ਹੋਇਆ ਪਿਆ ਜਾਂ ਫਿਰ ਇੱਥੇ ਕੋਈ ਲੜਾਈ ਹੋ ਗਈ ਤੇ ਉਹ ਅੰਦਰ ਹੋ ਕੇ ਮੈਂ ਕਿਸੇ ਵੀ ਨੌਜਵਾਨ ਨੂੰ ਪੰਜਾਬ ਦੇ ਨੌਜਵਾਨ ਨੂੰ ਮੈਂ ਨਹੀਂ ਚਾਹੁੰਦਾ ਕਿ ਉਹ ਕਿਸੇ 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 ਜੇਲ੍ਹ ਜਾਵੇ ਹੋ ਅਨਲੈਸ ਉਹ ਕਾਨੂੰਨ ਨਾ ਤੋੜੇ ਬਸ ਜਿਹੜਾ ਆਪ ওভারਕਰਾਊਡਡ ਹੋਈਆਂ ਪਈਆਂ ਅਸੀਂ ਤਾਂ ਇਹ ਵੀ ਜਾਰੀ ਕੀਤਾ ਹਾਂ ਹੌਮ ਸੈਟਸ਼ਾ ਬੈਠੇ ਨੇ ਕਿ ਕਈ ਐਸੇ ਵੀ ਕੈਦੀ ਨੇ ਜਿਨ੍ਹਾਂ ਨੂੰ ਵਕੀਲ ਬਾਹਰ ਕਰਨ ਨੂੰ ਹੈ ਨਹੀਂ ਪੈਸੇ ਨੀ ਕਦੋਂ ਦੇ ਛੁੱਟ ਜਾਂਦੇ ਅਸੀਂ ਉਹਨਾਂ ਨੂੰ ਹੁਣ ਵਕੀਲ ਦੇ ਦੇ ਰਹੇ ਆ ਕਿ ਕੋਈ ਗੱਲ ਨਹੀਂ ਤੇਰੇ ਕੋਲ ਪੈਸੇ ਹੈ ਨਹੀਂ ਤੈਨੂੰ ਵਕੀਲ ਕਰਕੇ ਦਿੰਦੇ ਆ ਚੱਲ ਬਾਹਰ ਜਾ ਕੇ ਕੰਮ ਕਰ ਕੋਈ ਨਹੀਂ ਚੋ ਮਾੜਾ ਦਿਨ ਸੀ ਕਦੇ ਲੰਘ ਗਿਆ ਉਹਦਾ ਤੁਸੀਂ ਭੁਗਤ ਵੀ ਲਿਆ ਚਲੋ ਚਲੇ ਜਾਓ ਤਾਂ ਕਿ ਜੀੜਾਂ ਦੇ ਵਿੱਚ ਵੀ ਓਵਰਕਰਾਊਡਡ ਹੋਇਆ ਪਿਆ ਕੰਮ 27000 ਦੀ ਕੈਪੈਸਿਟੀ ਹੈ 32 33000 ਹੈ ਜੀ ਇਸ ਵਕਤ ਪੰਜਾਬ ਦੇ ਜਿਹੜੇ ਮੈਂ ਇੱਕ ਚਾਹਣਾ ਉਹ ਜਿਹੜੀਆਂ ਨੇ ਉਹ ਖਾਲੀ ਹੋਣ ਉਦੇ ਚੋਂ ਨਿਕਲ ਕੇ ਕੰਮ ਕਰਨ ਨਾ ਕਿ ਕੋਈ ਗੈਂਗਸਟਰ ਬਣਗਾ ਕੋਈ ਧਮਕੀਆਂ ਦੇਈ ਜਾਂਦਾ ਕਿਸੇ ਨੂੰ ਕੋਈ ਕੁਝ ਕਰੀ ਜਾਂਦਾ ਇਹ ਚੀਜ਼ ਨਹੀਂ ਕਰਨੀ ਪੰਜਾਬ ਦੀ ਧਰਤੀ ਤੇ ਖਾਸ ਤੌਰ ਤੇ ਆਪਾਂ ਤਾਂ ਇੱਥੇ ਕੋਈ ਗਾਲਾਂ ਦੇਣ ਵਾਲਿਆਂ ਦੀ ਵੀ ਵੀਡੀਓ ਆਈਆਂ ਮਤਲਬ ਗੁਰੂ ਨਾਨਕ ਸਾਹਿਬ ਨੇ ਕਿਹਾ ਸੋ ਕੋ ਮੰਦਾ ਆਖੀਏ ਜਿਤ ਜੰਮੇ ਰਾਜਾਨ ਜਿਨ੍ਹਾਂ ਨੇ ਰਾਜੇ ਜੰਮੇ ਉਹਨਾਂ ਨੂੰ ਤੁਸੀਂ ਕਿਵੇਂ ਖਾਸ ਤੌਰ ਤੇ ਮਾਵਾ ਪੈਣਾ ਨੂੰ ਤੁਸੀਂ ਇਸ ਤਰ੍ਹਾਂ ਧਮਕੀਆਂ ਦੇ ਸਕਦੇ ਏਤੀ ਮਾਰ ਪਈ ਕੋਰ ਲਾਣੇ ਤੱਕ ਹੀ ਦਰਦ ਨਾ ਆਇਆ ਗੁਰੂ ਨਾਨਕ ਸਾਹਿਬ ਨੇ ਲਿਖਿਆ ਉਸ ਵੇਲੇ ਸੋ ਸਾਡੀ ਸਾਡੀਆਂ ਧੀਆ ਪੜਾਅ ਤਰੱਕੀ ਕਰ ਰਹੀਆਂ ਬਹੁਤ ਆ ਮੈਂ 518 ਪਰਸੋਂ ਨੌਕਰੀ ਦਿੱਤੀ ਹੈ 292 ਚ ਕੁੜੀਆਂ ਨੇ ਅਲੱਗ ਅਲੱਗ ਡਿਪਾਰਟਮੈਂਟ ਨੇ 40000 ਤੋਂ ਵੱਧ ਨੌਕਰੀਆਂ ਹੋ ਗਈਆਂ ਉਹ ਨੌਕਰੀਆਂ ਨੇ ਇਹ ਨਹੀਂ ਹੈਗਾ ਕਿ ਮੈਂ ਅਨਾਉਂਸ ਕਰਤਾ ਨਿਯੁਕਤੀ ਪੱਤਰ ਦੇਤਾ ਹਾਈ ਕੋਰਟ ਜਾ ਕੇ ਲੜੀ ਜਾਓ ਕੇਸ ਅਸੀਂ ਹਾਈ ਕੋਰਟ ਚ ਪਹਿਲਾਂ ਕਲੀਅਰੈਂਸ ਲੈਣੇ ਆ ਕਿ ਕੋਈ ਪੀਆਈ ਐਲ ਤਾਂ ਨਹੀਂ ਪਾਉਗੀ ਇਹਨਾਂ ਦੀ ਇਹਨਾਂ ਦੀ ਨੌਕਰੀ ਨੂੰ ਕੋਈ ਤੁਹਾਡੇ ਵਾਲੇ ਚ ਵੀ ਇੱਕ ਦੋ ਮੁੰਡਿਆਂ ਦਾ ਐਦਾਂ ਹੋ ਗਿਆ ਸੀ ਅੱਜ ਕਰ ਲਿਆ ਕਲੀਅਰ ਸਾਰਾ ਕਲੀਅਰ ਕਰਕੇ ਸਾਡ ਪਾਇ ਹੁਣ ਕ੍ਰਿਕਟ ਵਿੱਚ ਜਸਿੰਦਰ ਉਪ ਬਲਿੰਗ ਆਪਣਾ ਪੰਜਾਬ ਵੱਲੋਂ ਖੇਡਦਾ ਜਸਿੰਦਰ ਉਹਨੂੰ ਵਾਦਾ ਕੀਤਾ ਹੋਇਆ ਸੀ ਪਹਿਲਾਂ ਕ੍ਰਿਕਟਰ ਨੂੰ ਤਾਂ ਮੰਨਦੇ ਹੀ ਨਹੀਂ ਸੀਗੇ ਕ੍ਰਿਕਟਰ ਨੂੰ ਤਾਂ ਉਹ ਚ ਮੰਨਦੇ ਨਹੀਂ ਸੀ ਵੀ ਇਹਨੂੰ ਇਹ ਚ ਨੌਕਰੀਆਂ ਵਾਲੀ ਚ ਕ੍ਰਿਕਟ ਦੇ ਵਿੱਚ ਜਦੋਂ ਪਿੰਡਾਂ ਵਾਲੇ ਮੁੰਡੇ ਆਉਣ ਲੱਗੇ ਆ ਤਾਂ ਬਸਾਨਾ ਸੀ ਉਹਨਾਂ ਚੋਂ ਕਿਉਂ ਕ੍ਰਿਕਟ ਨੂੰ ਵੀ ਤਾਂ ਖੇਡ ਮੰਨਾਂਗੇ ਨਹੀਂ ਪਪੂਲਰ ਗੇਮ ਹੈ ਸੋ ਜਸਿੰਦਰ ਹੋਰੀ ਜਾਂ ਹੋਰ ਜਿਹੜੇ ਕ੍ਰਿਕਟਨਰ ਰਣਜੀਤ ਪਲੇਅਰ ਹੈ ਕੋਈ ਕੋਈ ਕਿਸੇ ਲੈਵਲ ਤੇ ਖੇਡਾ ਹੈ ਸਾਰਿਆਂ ਦੇ